ਦੇਸ਼ ਦੀਆਂ 200 ਸਿਆਸੀ ਪਾਰਟੀਆਂ ਚੋਣ ਕਮਿਸ਼ਨ ਦੇ ਨਿਸ਼ਾਨੇ ਉੱਤੇ ਨੇ। ਇਹ ਪਾਰਟੀਆਂ ਸਿਰਫ ਕਾਗਜ਼ੀ ਤੌਰ ਤੇ ਮੌਜੂਦ ਨੇ, ਜਿਨ੍ਹਾਂ ਨੇ ਰਜਿਸਟਰ ਹੋਣ ਤੋਂ ਲੈ ਕੇ ਹੁਣ ਤੱਕ ਕੋਈ ਵੀ ਚੋਣ ਨਹੀਂ ਲੜੀ। ਚੋਣ ਕਮਿਸ਼ਨ ਨੇ ਹੁਣ ਅਜਿਹੀਆਂ ਪਾਰਟੀਆਂ ਦੀ ਮਾਨਤਾ ਰੱਦ ਕਰਨ ਦੀ ਤਿਆਰੀ ਕਰ ਲਈ ਹੈ। ਇਹ ਸ਼ੱਕ ਜ਼ਾਹਿਰ ਕੀਤਾ ਜਾ ਰਿਹਾ ਹੈ ਕਿ ਅਜਿਹੀਆਂ ਪਾਰਟੀਆਂ ਦਾ ਇਸਤੇਮਾਲ ਮਨੀ ਲਾਂਡਰਿੰਗ ਅਤੇ ਕਾਲੇ ਧਨ ਨੂੰ ਸਫੇਦ ਕਰਨ ਲਈ ਕੀਤਾ ਜਾ ਰਿਹਾ ਸੀ। ਅਜਿਹੇ ਸਿਆਸੀ ਦਲ ਇਨਕਮ ਟੈਕਸ ਰਿਟਰਨ ਨਹੀਂ ਭਰਦੇ, ਜੇ ਭਰਦੇ ਨੇ ਤਾਂ ਉਸ ਦੀ ਕਾਪੀ ਇਨਕਮ ਟੈਕਸ ਮਹਿਕਮੇ ਨੂੰ ਨਹੀਂ ਭੇਜਦੇ। ਚੋਣ ਕਮਿਸ਼ਨ ਹੁਣ ਅਜਿਹੇ ਦਲਾਂ ਦੀ ਜਾਣਕਾਰੀ CBDT ਯਾਨੀ ਕਿ Central Board of Direct Tax ਨੂੰ ਭੇਜੇਗੀ, ਜੋ ਜਾਂਚ ਕਰੇਗਾ ਅਜਿਹੀਆਂ ਪਾਰਟੀਆਂ ਦੇ ਵਿੱਤੀ ਲੈਣ ਦੇਣ ਦੀ। ਚੋਣ ਕਮਿਸ਼ਨ ਦੇ ਅੰਕੜਿਆਂ ਦੇ ਮੁਤਾਬਕ ਫਿਲਹਾਲ 7 ਕੌਮੀ ਪੱਧਰ ਦੇ ਸਿਆਸੀ ਦਲ ਨੇ, 58 ਖੇਤਰੀ ਦਲ ਅਤੇ 1786 ਅਜਿਹੇ ਰਜਿਸਟਰਡ ਦਲ ਨੇ ਜਿਨ੍ਹਾਂ ਦੀ ਕੋਈ ਪਹਿਚਾਣ ਨਹੀਂ। ਅਜਿਹੇ ਸਿਆਸੀ ਦਲਾਂ ਦਾ ਚੱਲਣ ਬੰਦ ਕਰਨ ਲਈ ਸਾਲ 2004 ਦੇ ਵਿੱਚ ਤਤਕਾਲੀ ਮੁੱਖ ਚੋਣ ਕਮਿਸ਼ਨਰ TS Krishnamurthy ਨੇ ਪ੍ਰਧਾਨ ਮੰਤਰੀ ਨੂੰ ਖਤ ਲਿਖਿਆ ਸੀ। ਚੋਣ ਕਮਿਸ਼ਨ ਨੇ ਸਿਫਾਰਿਸ਼ ਕੀਤੀ ਸੀ ਕਿ ਸਿਆਸੀ ਦਲ ਉਹਨਾਂ ਨੂੰ ਦਾਨ ਦੇਣ ਵਾਲਿਆਂ ਦਾ ਰਿਕਾਰਡ ਦੇਣ, ਭਾਵੇਂ ਇਹ ਰਾਸ਼ੀ 20,000 ਰੁਪਏ ਤੋਂ ਘੱਟ ਕਿਉਂ ਨਾ ਹੋਵੇ। ਪਰ ਇਸ ਸੁਝਾਅ ਤੇ ਉਸ ਵੇਲੇ ਅਮਲ ਨਹੀਂ ਕੀਤਾ ਗਿਆ। ਮੌਜੂਦਾ ਕਾਨੂੰਨ ਦੇ ਮੁਤਾਬਕ ਸਾਰੇ ਸਿਆਸੀ ਦਲਾਂ ਨੂੰ ਆਪਣੇ ਇਨਕਮ ਟੈਕਸ ਰਿਟਰਨ ਵਿੱਚ ਸਿਰਫ 20,000 ਤੋਂ ਉੱਤੋਂ ਦੀ ਰਾਸ਼ੀ ਦੇ ਸਰੋਤ ਦੱਸਣੇ ਪੈਂਦੇ ਨੇ। ਇਸ ਦਾ ਫਾਇਦਾ ਚੁੱਕਦਿਆਂ ਸਿਆਸੀ ਦਲ ਆਪਣਾ ਜ਼ਿਆਦਾਤਰ ਚੰਦਾ 20,000 ਰੁਪਏ ਤੋਂ ਘੱਟ ਵਿੱਚ ਵਿਖਾਉਂਦੇ ਨੇ ਅਤੇ ਇਸ ਤਰ੍ਹਾਂ ਉਹਨਾਂ ਨੂੰ ਚੰਦੇ ਦਾ ਸਰੋਤ ਨਹੀਂ ਦੱਸਣਾ ਪੈਂਦਾ।